ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜੀਆਂ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਜਗ੍ਹਾ, ਇਹ ਟੇਂਡੀ ਵਾਲਾ ਹੈ। ਫਿਰੋਜ਼ਪੁਰ ਬਾਰਡਰ ਏਰੀਆ ਦੇ ਵਿੱਚ ਪਿੰਡ ਹੈ ਟੇਂਡੀ ਵਾਲਾ। ਅਸੀਂ ਕੁਝ ਦਿਨ ਪਹਿਲਾਂ ਵੀ ਇਹ ਜਿਹੜੀ ਖਬਰ ਹੈ ਇਸ ਏਰੀਏ ਦੀ ਲਗਾਈ ਸੀ। ਮੇਰੇ ਵੀਰ ਜਿਹੜੇ ਸੱਜਣ ਦੇਖ ਰਹੇ, ਉਹਨਾਂ ਨੂੰ ਸ਼ਾਇਦ ਪਤਾ ਹੋਏਗਾ ਕਿ ਇੱਥੇ ਜਦੋਂ ਹੁਣ ਮਿਨਿਸਟਰ ਆਏ ਸੀਗੇ, ਇਰੀਗੇਸ਼ਨ ਮਿਨਿਸਟਰ ਬਰਿੰਦਰ ਗੋਇਲ, ਉਹਨਾਂ ਵੱਲੋਂ ਵੀ ਜਿਹੜਾ ਹੈ ਇੱਥੇ ਦੌਰਾ ਕੀਤਾ ਗਿਆ ਸੀਗਾ ਔਰ ਇੱਥੇ ਇੱਕ ਜਿਹੜਾ ਹੈ ਆਰਜੀ ਤੌਰ ਦੇ ਉੱਪਰ ਇੱਕ ਨੋਚ ਵੀ ਜਿਹੜੀ ਉਹ ਵੀ ਜਾਂ ਬੰਨ੍ਹ ਟਾਈਪ ਕਹਿ ਲਓ ਬਣਾਇਆ ਸੀਗਾ। ਹੁਣ ਹਾਲਾਤ ਇਹ ਨੇ ਵੀ ਉਹ ਜਿਹੜਾ ਸਾਰਾ ਹਿੱਸਾ ਸੀਗਾ, ਉਹ ਸਾਰੇ ਦਾ ਸਾਰਾ ਪਾਣੀ ਨੇ ਜਿਹੜਾ ਆਪਣੀ ਚਪੇਟ 'ਚ ਲੈ ਲਿਆ ਤੇ ਕੁਛ ਕੁ ਹਿੱਸਾ ਜਿਹੜਾ ਉਹ ਉੱਥੇ ਬਚਿਆ ਹੋਇਆ। ਅਗਰ ਇਸ ਤਰ੍ਹਾਂ ਹੀ ਹਾਲਾਤ ਜਿਹੜੇ ਨੇ ਉਹ ਖਰਾਬ ਹੁੰਦੇ ਰਹੇ ਤਾਂ ਫਿਰੋਜ਼ਪੁਰ ਨੂੰ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ ਔਰ ਨੋਚਾਂ ਜਿੱਥੇ ਬੰਨ੍ਹਣ ਵਾਲੀਆਂ ਉਹ ਬੰਨ੍ਹੀਆਂ ਜਾਣ, ਜਿੱਥੇ ਕੋਈ ਗੱਟਿਆਂ ਦੀ ਜ਼ਰੂਰਤ ਹੈ ਉਹ ਜਲਦ ਤੋਂ ਜਲਦ ਪਹੁੰਚਾਏ ਜਾਣ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਰਸਾਤ ਜਿਹੜੀ ਹੈ 2 ਦਿਨ ਤੋਂ ਲਗਾਤਾਰ ਫਿਰੋਜ਼ਪੁਰ ਵਿੱਚ ਹੋ ਰਹੀ ਹੈ ਔਰ ਇਹ ਬਰਸਾਤ ਜਿਹੜੀ ਲਗਾਤਾਰ ਹੋਣਾ ਕੋਈ ਫਿਰੋਜ਼ਪੁਰ ਵਾਸਤੇ ਅੱਛੀ ਗੱਲ ਨਹੀਂ ਹੈ। ਔਰ ਜੋ ਮੌਸਮ ਵਿਭਾਗ ਦੇ ਅਨੁਸਾਰ ਹਾਲੇ 24 ਘੰਟੇ ਦਾ ਅਲਰਟ ਜਿਹੜਾ ਉਹ ਆਇਆ, ਜਿੱਥੇ ਕਿ ਉਹਨਾਂ ਨੇ ਖੁਦ ਹੀ ਕਹਿ ਦਿੱਤਾ ਕਿ ਹੈ ਜਿਹੜੀ ਹੈਵੀ ਟੂ ਹੈਵੀ ਜਿਹੜੀ ਰੇਨ ਹੈ ਉਹ ਹੋਣ ਦੇ ਆਸਾਰ ਹੈਗੇ, ਜਿਹਦੇ ਵਿੱਚ ਉਹਨਾਂ ਨੇ ਜਿਹੜੇ ਏਰੀਏ ਵਿੱਚ ਦੱਸੀ ਹੈ ਉਹਦੇ ਵਿੱਚ ਫਿਰੋਜ਼ਪੁਰ ਦਾ ਨਾਮ ਵੀ ਹੈਗਾ। ਹਾਲਾਤ ਜਿਹੜੇ ਆ ਬਾਰਿਸ਼ ਨੂੰ ਲੈ ਕੇ ਜਿਹੜੇ ਉਹ ਸਹੀ ਨਹੀਂ ਹੈਗੇ। ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਸਾਰਿਆਂ ਨੂੰ ਕਿ ਜਿਹੜਾ ਬਾਰਿਸ਼ ਹੈ ਉਹ ਰੁਕ ਜਾਵੇ, ਕਿਉਂਕਿ ਜੇ ਅਗਰ ਬਾਰਿਸ਼ ਇਸ ਤਰ੍ਹਾਂ ਹੀ ਲਗਾਤਾਰ ਪੈਂਦੀ ਹੈ ਤੇ ਜਿਹੜੇ ਸਾਡੇ ਬੰਨ੍ਹ ਨੇ, ਆਰਜੀ ਬੰਨ੍ਹ ਨੇ, ਛੋਟੇ ਛੋਟੇ ਬੰਨ੍ਹ ਨੇ, ਪਿੰਡਾਂ ਵਾਲਿਆਂ ਨੇ ਜਿਹੜੇ ਦਰਿਆ ਦੇ ਪਾਣੀ ਨੂੰ ਆਪਣੇ ਖੇਤਾਂ ਵਿੱਚ ਆਉਣ ਤੋਂ ਰੋਕਿਆ ਹੋਇਆ, ਉਹ ਬੰਨ੍ਹਾਂ, ਆਰਜੀ ਬੰਨ੍ਹਾਂ ਕਰਕੇ, ਕੁਛ ਰਸਤੇ ਨੇ ਉਹਨਾਂ ਵਿੱਚ ਉਹਨਾਂ ਨੇ ਆਪਣੇ ਤੌਰ ਦੇ ਉੱਪਰ ਗੱਟੇ ਲਗਾ ਕੇ ਉਹਨੂੰ ਇੱਕ ਬੰਨ੍ਹ ਦਾ ਰੂਪ ਦਿੱਤਾ ਹੋਇਆ, ਜਾਂ ਕੁਛ ਐਸੀਆਂ ਜਗ੍ਹਾ ਨੇ ਜਿੱਥੇ ਪਾਣੀ ਖੇਤਾਂ 'ਚ ਵੜ ਸਕਦਾ ਪਿੰਡਾਂ ਵਾਲਿਆਂ ਦੇ, ਉਹਨਾਂ ਨੂੰ ਵੀ ਜਿਹੜਾ ਉਹ ਬੰਨ੍ਹ ਬਣਾਏ ਗਏ, ਇੱਕ ਆਰਜੀ ਬੰਨ੍ਹ ਕਹਿ ਸਕਦੇ ਹਾਂ ਆਪਾਂ ਉਹਨੂੰ ਕਿ ਉਹ ਬਣਾਏ ਗਏ ਨੇ। ਪਰ ਹਾਲਾਤ ਇੰਨੇ ਮਾੜੇ ਨੇ ਕਿ ਹੁਣ ਪਾਣੀ ਜਿਹੜਾ ਉਹਨਾਂ ਸਾਰਿਆਂ ਨੂੰ ਆਪਣੀ ਚਪੇਟ 'ਚ ਲੈ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਹੀ ਲਿਆ ਕਿ ਘਰਾਂ ਦੇ ਬਿਲਕੁਲ ਨਾਲ ਜਿਹੜਾ ਉਹ ਸਤਲੁਜ ਦਰਿਆ ਦਾ ਪਾਣੀ ਜਿਹੜਾ ਉਹ ਆ ਚੁੱਕਾ ਹੋਇਆ ਹੈ ਤੇ ਹਾਲਾਤ ਜਿਹੜੇ ਜਾਂ ਖਰਾਬ ਹੈਗੇ ਨੇ। ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਇਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਉਹ ਜਿਹੜੀ ਐਸੀਆਂ ਜਗ੍ਹਾ ਨੇ ਜਿੱਥੇ ਖਤਰਾ ਹੈਗਾ ਜਾਂ ਕੁਛ ਐਸੇ ਰਸਤੇ ਜਾਂ ਆਰਜੀ ਬੰਨ੍ਹ ਤਰ੍ਹਾਂ ਬਣਾਏ ਨੇ ਜਾਂ ਨੋਚਾਂ ਬਣਾਉਣ ਵਾਲੀਆਂ, ਉਹਨੂੰ ਜਲਦ ਤੋਂ ਜਲਦ ਕਾਰਜਾਂ ਨੂੰ ਪੂਰਾ ਕਰਨਾ ਚਾਹੀਦਾ, ਤਾਂ ਕਿ ਕੋਈ ਜਿਹੜੀ ਹੈ ਐਸੀ 2023 ਵਾਲੀ ਘਟਨਾ ਜਿਹੜੀ ਉਹ ਫਿਰੋਜ਼ਪੁਰ ਵਿੱਚ ਨਾ ਹੋ ਸਕੇ। ਬਾਕੀ ਤਾਂ ਸਭ ਕੁਝ ਦੋਸਤੋ ਪਰਮਾਤਮਾ ਦੇ ਹੱਥ ਵੱਸ ਹੈ।